ਦੇ ਵਿੱਚ ਭਾਈ ਕਨ੍ਹਈਆ ਜੀ ਨੇ ਨਾ ਕੱਲੇ ਸਿੱਖਾਂ ਦੀ ਨਹੀਂ, ਸਾਰੇ ਰੱਬ ਦੇ ਪਿਆਰਿਆਂ ਦੀ ਸੇਵਾ ਕੀਤੀ, ਪਾਣੀ ਪਿਲਾਇਆ। ਜਦੋਂ ਸਿੱਖਾਂ ਨੇ ਸ਼ਿਕਾਇਤ ਕੀਤੀ, ਪਾਤਸ਼ਾਹ ਜੀ ਨੇ ਪੁੱਛਿਆ ਤੇ ਗੁਰੂ ਦੇ ਪਿਆਰੇ ਸਿੱਖ ਨੇ ਨਾ ਬੇਨਤੀ ਕੀਤੀ, ਜਵਾਬ ਦਿੱਤਾ, ਸੱਚੇ ਪਾਤਸ਼ਾਹ, ਉੱਥੇ ਮੇਰੇ ਲਈ ਕੋਈ ਦੁਸ਼ਮਣ ਨਹੀਂ ਹੈ, ਕੋਈ ਬਗਾਨਾ ਨਹੀਂ ਹੈ, ਮੈਨੂੰ ਸਭ ਦੇ ਵਿੱਚੋਂ ਤੁਹਾਡਾ ਮੁਖੜਾ ਦਿਖਦਾ ਹੈ, ਮੈਂ ਸਾਰਿਆਂ ਨੂੰ ਜਲ ਪਿਆਉਂਦਾ। ਸਤਿਗੁਰੂ ਜੀ ਨੇ ਫਿਰ ਨਾਲ ਮਲਮ ਪੱਟੀ ਵੀ ਇਤਿਹਾਸ ਦੱਸਦਾ ਦਿੱਤੀ ਹੈ। ਕਿਤਨੀ ਵੱਡੀ ਸੇਵਾ ਭਾਈ ਕਨ੍ਹਈਆ ਜੀ ਨੇ ਸਤਿਗੁਰੂ ਜੀ ਦੇ ਹੁਕਮ ਦੇ ਵਿੱਚ ਰਹਿੰਦੇ ਹੋਏ ਕੀਤੀ ਹੈ। ਸੋ ਐਸਾ ਜੀਵਨ ਅਸੀਂ ਆਪਣਾ ਬਣਾਉਣਾ ਹੈ। ਤਹਿ ਦਿਲੋਂ ਧੰਨਵਾਦ ਹੈ ਗਿਆਨੀ ਜੀ ਹੋਣਾਂ ਦਾ। ਹੁਣ ਆਪ ਜੀ ਦੇ ਸਨਮੁਖ ਗਿਆਨੀ ਗੁਰਭੇਜ ਸਿੰਘ ਜੀ ਚਵਿੰਡਾ ਆਪ ਜੀ ਨੂੰ 45 ਮਿੰਟ ਵਾਸਤੇ ਗੁਰ ਇਤਿਹਾਸ ਦੇ ਨਾਲ ਜੋੜਨਗੇ ਜੀ। ਸੋ ਆਪ ਜੀ ਦੇ ਸਨਮੁਖ ਗਿਆਨੀ ਗੁਰਭੇਜ ਸਿੰਘ ਜੀ ਚਵਿੰਡਾ। ਸੋ ਕੁਝ ਕੁ ਅਰਦਾਸੇ ਬੇਨਤੀ ਹੈ ਜਿਹੜੇ ਆਏ ਨੇ। ਮਾਤਾ ਜੀ ਅਰਦਾਸ ਕਰਵਾਉਂਦੇ ਨੇ ਆਪਣੇ ਬੱਚੇ ਆਕਾਸ਼ਦੀਪ ਸਿੰਘ ਦੇ ਲਈ, ਸਤਿਗੁਰੂ ਜੀ ਕਿਰਪਾ ਕਰਨ। ਆਕਾਸ਼ਦੀਪ ਸਿੰਘ ਦੇ ਮੰਗਣੇ ਦੀ ਅਰਦਾਸ ਹੈ। ਬੇਟੀ ਸਿਮਰਨਜੀਤ ਕੌਰ ਦੀ ਨੌਕਰੀ ਦੀ ਅਰਦਾਸ ਹੈ ਮਾਤਾ ਜੀ ਵੱਲੋਂ, ਸਤਿਗੁਰ ਕਿਰਪਾ ਕਰਨ। ਅੱਗੇ ਇੱਕ ਭੈਣ ਜੀ ਅਰਦਾਸ ਕਰਵਾਉਂਦੇ ਨੇ ਚੰਦਵੀਰ ਸਿੰਘ, ਸਤਿਗੁਰ ਕਿਰਪਾ ਕਰਨ, ਆਪਣੇ ਸਿੱਖ ਦੇ ਵਿਆਹ ਦੇ ਲਗਨ ਖੋਲਣ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਦਰਸ਼ਨ ਸਿੰਘ ਜੀ ਭਕਨਾ, ਜੋ ਹਰ ਪੰਚਮੀ ਤੇ ਇੱਥੇ ਆਉਂਦੇ ਨੇ, ਬੁਲਾਰਿਆਂ ਦਾ ਬਹੁਤ ਸਨਮਾਨ ਕਰਦੇ ਨੇ, ਸੋ ਉਹਨਾਂ ਵੱਲੋਂ ਬਹੁਤ ਮਾਨ ਸਨਮਾਨ ਆ ਰਿਹਾ ਹੈ। ਤਿੰਨਾਂ ਦੇ ਸੁਪੁੱਤਰ ਗਿਆਨੀ ਸ਼ਿਵਤੇਗ ਸਿੰਘ ਜੀ, ਜਿਹੜੇ ਆਪਾਂ ਆਮ ਸੁਣਦੇ ਹਾਂ ਗੁਰਦੁਆਰਾ ਬੰਗਲਾ ਸਾਹਿਬ ਤੋਂ ਕਥਾ ਦੀ ਹਾਜ਼ਰੀ ਭਰਦੇ ਨੇ। ਸੋ ਹੋਰ ਵੀ ਬੇਅੰਤ ਸੰਗਤਾਂ ਵੱਲੋਂ ਅਰਦਾਸੇ ਬੇਨਤੀ ਆਏ ਨੇ, ਸਤਿਗੁਰੂ ਜੀ ਕਿਰਪਾ ਕਰਨ। ਸਾਰੀਆਂ ਸੰਗਤਾਂ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਸਿਦਕ ਭਰੋਸਾ, ਨਾਮ ਦੀ ਦਾਤ, ਸੇਵਾ ਸਿਮਰਨ, ਨਿਤ ਨੇਮ ਦੀਆਂ ਦਾਤਾਂ ਬਖਸ਼ ਕੇ ਨਿਵਾਜਣ। ਸਾਰੀਆਂ ਅਰਦਾਸਾਂ ਦੀ ਪ੍ਰਵਾਨਗੀ ਸੰਗਤ ਨੇ ਕਰਨੀ ਹੈ, ਸੰਗਤ ਨੇ ਦੇਣੀ ਹੈ। ਸੋ ਦੋਵੇਂ ਹੱਥ ਜੋੜ ਕੇ ਸਾਰੇ ਇੱਕ ਆਵਾਜ਼ ਦੇ ਵਿੱਚ ਕਹੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪ ਜੀ ਦੇ ਸਨਮੁਖ ਗਿਆਨੀ ਗੁਰਭੇਜ ਸਿੰਘ ਜੀ ਚਵਿੰਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, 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 ਵਾਹਿਗੁਰੂ।
ਸਤਿਨਾਮ ਸਤਿਨਾਮ ਵਾਹਿਗੁਰੂ ਜੀ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ, ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਨ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ, ਵੱਡ ਯੋਧਾ ਬਹੁ ਪਰਉਪਕਾਰੀ।
ਮੈਂ
ਮੂਰਖ ਕੀ ਕੇਤਕ ਬਾਤ ਹੈ।
ਕੋਟ ਪਰਾਧੀ ਦਰਿਆ ਰੇ। ਗੁਰੂ ਨਾਨਕ
ਜਿਨ ਸੁਣਿਆ ਪੇਖਿਆ।
ਸੇ ਖਿਨ ਵਾਸਨਾ ਪਰਿਆ ਰੇ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਵਾਜ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਦੁਰਲਭ ਮਾਨਸ ਦੇਹ ਸੱਜਣਾ,
ਆਖਰ ਹੋਣੀ ਖੇਹ ਸੱਜਣਾ।
ਦੁਰਲਭ ਮਾਨਸ ਦੇਹ ਸੱਜਣਾ,
ਆਖਰ ਹੋਣੀ ਖੇਹ ਸੱਜਣਾ।
ਇੱਕ ਦਿਨ ਕੂਚ ਨਗਾਰਾ ਵੱਜਣਾ,
ਇੱਕ ਦਿਨ ਕੂਚ ਨਗਾਰਾ ਵੱਜਣਾ, ਫਿਰ ਨਾ ਕਿਸੇ ਟਿਕਾਉਣਾ ਇਸ ਰੰਗਲੀ ਦੁਨੀਆ ਤੇ, ਇਸ ਰੰਗਲੀ ਦੁਨੀਆ ਤੇ ਓ ਸੱਜਣਾ, ਰੋਜ਼ ਰੋਜ਼ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਓ ਸੱਜਣਾ, ਬਾਰ ਬਾਰ ਨਹੀਂ ਆਉਣਾ।
ਵਿੱਚ ਕੁਦਰਤ ਕਬਰੀ ਦੇ ਆਤੇ ਹੰਕਾਰ ਚ ਭੁੱਲਿਆ ਫਿਰਦਾ ਏ।
ਜੋ ਬਾਤ ਕਰਕੇ ਆਇਆ ਸੈਂ, ਉਹ ਬਾਤ ਭੁੱਲਿਆ ਫਿਰਦਾ ਏ।
ਕੁਦਰਤ ਕਬਰੀ ਦੇ ਆਤੇ ਹੰਕਾਰ ਚ ਭੁੱਲਿਆ ਫਿਰਦਾ ਏ।
ਜੋ ਵਾਅਦੇ ਕਰਕੇ ਆਇਆ ਸੈਂ, ਉਹ ਵਾਅਦੇ ਭੁੱਲਿਆ ਫਿਰਦਾ ਏ।
ਇਹ ਨਹੀਂ ਤੇਰਾ ਅਸਲ ਟਿਕਾਣਾ,
ਇੱਕ ਦਿਨ ਇੱਥੋਂ ਪੈਣਾ ਜਾਣਾ,
ਇਹ ਨਹੀਂ ਤੇਰਾ ਅਸਲ ਟਿਕਾਣਾ।
ਇੱਕ ਦਿਨ ਇੱਥੋਂ ਪੈਣਾ ਜਾਣਾ।
ਆ ਦੱਸ ਕੀ ਸੱਜਣਾ ਨਾਲ ਜਾਣਾ।
ਦੱਸ ਕੀ ਸੱਜਣਾ ਨਾਲ ਜਾਣਾ, ਚਾਰ ਦਿਨਾਂ ਦਾ ਪ੍ਰਾਹੁਣਾ ਇਸ ਰੰਗਲੀ ਦੁਨੀਆ ਤੇ, ਇਸ ਰੰਗਲੀ ਦੁਨੀਆ ਤੇ ਓ ਸੱਜਣਾ ਰੋਜ਼ ਰੋਜ਼ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਓ ਸੱਜਣਾ ਬਾਰ ਬਾਰ ਨਹੀਂ ਆਉਣਾ। ਓ ਮੀਨਾ ਰੇ, ਇਸ ਦੁਨੀਆ ਤੇ ਜਿੰਨਾ ਕਾਲ ਬਦਾਸੀ ਪਾਵੇ ਨਾ।
ਉਹ ਵੀ ਇਸ ਦੁਨੀਆ ਤੇ ਜਿੰਨਾ ਕਾਲ ਬਦਾਸੀ ਪਾਵੇ ਨਾ।
ਇੱਥੇ ਕਈ ਤਨ ਅੰਤਰ ਹੋ ਗੁਜ਼ਰੇ, ਬਾ ਮੌਤ ਅੱਗੇ ਕੋਈ ਜਾਵੇ ਨਾ।
ਉਹ ਵੀ ਇਸ ਦੁਨੀਆ ਤੇ ਜਿੰਨਾ ਕਾਲ ਬਦਾਸੀ ਪਾਵੇ ਨਾ।
ਇੱਥੇ ਕਈ ਤਨ ਅੰਤਰ ਹੋ ਗੁਜ਼ਰੇ, ਬਾ ਮੌਤ ਅੱਗੇ ਕੋਈ ਜਾਵੇ ਨਾ।
ਖਾਲੀ ਹੱਥੀਂ ਗਿਆ ਸਿਕੰਦਰ,
ਰਹਿ ਗਏ ਝੂਠੇ ਰਚੇ ਅਡੰਬਰ,
ਖਾਲੀ ਹੱਥੀਂ ਗਿਆ ਸਿਕੰਦਰ।
ਰਹਿ ਗਏ ਝੂਠੇ ਰਚੇ ਅਡੰਬਰ।
ਆ ਛੱਡ ਕੇ ਮਹਿਲ ਮਨਾਰੇ ਮੰਦਰ,
ਛੱਡ ਕੇ ਮਹਿਲ ਮਨਾਰੇ ਮੰਦਰ, ਪਿਆ ਸੇਜ ਤੇ ਸੌਣਾ ਇਸ ਰੰਗਲੀ ਦੁਨੀਆ ਤੇ, ਇਸ ਰੰਗਲੀ ਦੁਨੀਆ ਤੇ ਓ ਸੱਜਣਾ ਰੋਜ਼ ਰੋਜ਼ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਓ ਸੱਜਣਾ ਬਾਰ ਬਾਰ ਨਹੀਂ ਆਉਣਾ।
ਇੱਕ ਨੇਕੀ ਬਲੀ ਹੈ ਨਾਲ ਜਾਣੀ, ਬਾਕੀ ਜੋ ਸਿਮਰਨ ਕਰ ਲੇਗਾ।
ਇਹ ਭਵਜਲ ਵਿਖੜਾ ਸਾਗਰ ਹੈ, ਚੜ੍ਹ ਨਾਮ ਦੇ ਬੇੜੇ ਤਰ ਦੇਗਾ।
ਇੱਕ ਨੇਕੀ ਬਲੀ ਹੈ ਨਾਲ ਜਾਣੀ, ਬਾਕੀ ਜੋ ਸਿਮਰਨ ਕਰ ਲੇਗਾ।
ਇਹ ਭਵਜਲ ਵਿਖੜਾ ਸਾਗਰ ਹੈ, ਚੜ੍ਹ ਨਾਮ ਦੇ ਬੇੜੇ ਤਰ ਦੇਗਾ।
ਕੋਮਲ ਜੀ ਚਿੱਤ ਚਰਨੀ ਲਾ ਕੇ,
ਬਿੰਦੇ ਭੋਲੇ ਨਾਮ ਤੇ ਆ ਕੇ,
ਕੋਮਲ ਜੀ ਚਿੱਤ ਚਰਨੀ ਲਾ ਕੇ,
ਬਿੰਦੇ ਭੋਲੇ ਨਾਮ ਤੇ ਆ ਕੇ,
ਤੋਹਫਾ ਜੀ ਜਸ ਉਸ ਦਾ ਗਾ ਕੇ,
ਤੋਹਫਾ ਜੀ ਜਸ ਉਸ ਦਾ ਗਾ ਕੇ, ਜੀਵਨ ਸਫਲ ਬਣਾਉਣਾ ਇਸ ਰੰਗਲੀ ਦੁਨੀਆ ਤੇ, ਇਸ ਰੰਗਲੀ ਦੁਨੀਆ ਤੇ ਵੇ ਸੱਜਣਾ ਰੋਜ਼ ਰੋਜ਼ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਵੇ ਸੱਜਣਾ ਬਾਰ ਬਾਰ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਵੇ ਸੱਜਣਾ ਰੋਜ਼ ਰੋਜ਼ ਨਹੀਂ ਆਉਣਾ। ਹੋ ਹੋ।
ਵਾਹਿਗੁਰੂ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਭਾਰੇ। ਜਿਹਬਾ ਏਕ ਕਵਨ ਗੁਣ ਕਹੀਏ, ਬੇਸ਼ੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨਾ ਕਿਨਹਿ ਲਹੀਏ ਦੇ ਪਾਵਨ ਮਹਾਵਾਕ ਅਨੁਸਾਰ ਤਰਲੋਕੀ ਦੇ ਮਾਲਕ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਅੰਦਰ ਸਜ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਇੱਕੇ ਵਾਰ ਕਹਿਣ ਉੱਤੇ ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਹਾਜ਼ਰੀ ਲਵਾਓ ਤੇ ਸਾਰੀ ਸੰਗਤ ਗੱਜ ਕੇ ਗਜਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡ ਭਾਗੀ ਹੈ ਅਸੀਂ ਕਿ gurudwara.chheharta.sahib ਦੀ ਪਾਵਨ ਪਵਿੱਤਰ ਧਰਤੀ ਉੱਤੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਿਆ ਕਰਨ ਵਾਸਤੇ ਬਸੰਤ।